ਮੈਂ ਸੁਰਿੰਦਰ ਸਿੰਘ ਰੰਧਾਵਾ, ਪਿੰਡ ਮਾਨਾਂਵਾਲਾ ਕਲਾਂ, ਤਹਿਸੀਲ ਜ- ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ। ਹਰ ਸਾਲ ਹੀ ਰਾਜਮਾਂਹ ਲਗਾਈਦੇ ਆ। ਐਂਕੀ ਮੇਰੇ ਕੋਲ ਸੱਠ ਏਕੜ ਰਾਜਮਾਂਹ ਹੈਗੇ ਆ, ਕਿਉਂਕਿ ਇੱਕ ਰਾਜਮਾਂਹ ਜਿਹੜੀ ਖੇਤੀ ਆ, ਇਹ ਸਾਰੀ ਬਾਹਰ ਹੀ ਹੁੰਦੀ ਆ। ਪੰਜਾਬ ਦੇ ਵਿੱਚ ਅਸੀਂ ਪਹਿਲੇ ਆਦਮੀ ਆ ਜਿਹਨਾਂ ਨੇ ਰਾਜਮਾਂਹ ਦੀ ਖੇਤੀ ਕੀਤੀ ਸੀ ਤੇ ਬੜੀ ਪ੍ਰਫੁੱਲਤ ਹੋਈ ਆ। ਅਸੀਂ ਕਾਮਯਾਬ ਆ। ਪੰਜਾਬ ਦੇ ਵਿੱਚ ਹੀ ਕਈ ਬੜੇ ਡ- ਠੰਡੇ ਜ਼ਿਲ੍ਹੇ ਹੈਗੇ ਆ, ਜਿੱਥੇ ਟੈਂਪਰੇਚਰ ਘੱਟ ਹੁੰਦਾ ਵਾ, ਉੱਥੇ ਬਹੁਤ ਕਾਮਯਾਬ ਹੋ ਸਕਦੀ ਆ। ਕੋਈ ਕਰੋ ਜਿੱਦਾਂ ਤਰਨਤਾਰਨ ਡਿਸਟ੍ਰਿਕਟ ਹੋ ਗਿਆ, ਅੰਮ੍ਰਿਤਸਰ ਡਿਸਟ੍ਰਿਕਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਬਟਾਲਾ ਹੋ ਗਿਆ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹ ਕੰਢੀ ਏਰੀਆ ਜਿੱਦਾਂ ਇਸ ਬਹੁਤ ਕਾਮਯਾਬ ਹੋ ਸਕਦਾ ਵਾ। ਉਹ ਬਹੁਤਿਆਂ ਨੂੰ ਪਤਾ ਹੀ ਨਹੀਂ ਹੈਗਾ ਕਿਸ ਤਰ੍ਹਾਂ ਲਗਾਉਣਾ। ਇਹ ਐਜ ਇੱਕ ਵੈਜੀਟੇਬਲ ਹੀ ਆ। ਇਹ ਜੇ ਵੈਜੀਟੇਬਲ ਦੇ ਤੌਰ ਤੇ ਟਰੀਟ ਕਰੋਗੇ, ਇਹ ਬਹੁਤ ਕਾਮਯਾਬ ਆ। ਜਿਸ ਤਰ੍ਹਾਂ ਜੰਮੂ ਦਾ ਰਾਜਮਾਂਹ ਮ- ਮਸ਼ਹੂਰ ਆ ਲਾਲ ਕਰਕੇ, ਮੈਂ ਚਾਹੁੰਦਾ ਵੀ ਚਿਤਰਾ ਜਿਹਾ ਰਾਜਮਾਂਹ ਅੰਮ੍ਰਿਤਸਰ ਦਾ ਕਰਕੇ ਮਸ਼ਹੂਰ ਹੋਵੇ। ਇੱਕ ਵਾਕਿਆ ਇਹ ਖਾਣ ਦੇ ਵਿੱਚ ਬਹੁਤ ਟੇਸਟ ਬਣਦਾ ਵਾ। ਜੇ ਤੁਸੀਂ ਇੱਕ ਰਾਜਮਾਂਹ ਇਹ ਖਾ ਲਓਗੇ, ਤੁਸੀਂ ਬਾਰ-ਬਾਰ ਇਹੋ ਆਖਣਾ ਵੀ ਅੰਮ੍ਰਿਤਸਰੀ ਰਾਜਮਾਂਹ ਦਿੱਤਾ ਜਾਵੇ। ਇਹਦੀ ਅੰਮ੍ਰਿਤਸਰ ਦੀ ਧਰਤੀ ਦੀ ਤਸੀਰ ਹੀ ਇਹੋ ਜਿਹੀ ਆ, ਰਾਜਮਾਂਹ ਖਾਣ ਦੇ ਵਿੱਚ ਬਹੁਤ ਸਵਾਦ ਬਣਦਾ ਵਾ। ਇਹ ਬਣਦਾ ਵੀ ਜਲਦੀ ਆ, ਇਹ ਘੁਲਣਸ਼ੀਲ ਵੀ ਇਹ 'ਚ ਬਹੁਤ ਹੈਗੀ ਆ। ਇਹਦੀ ਜੇ ਗ੍ਰੇਵੀ ਆ, ਬਹੁਤ ਸੰਘਣੀ ਬਣਦੀ ਆ, ਬਹੁਤ ਸਵਾਦ ਬਣਦਾ ਵਾ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਅੰਮ੍ਰਿਤਸਰ ਦੇ ਨਾਂ ਦੇ ਰਾਜਮਾਂਹ ਦੀ ਕੁਆਲਿਟੀ ਕੱਢੀ ਜਾਵੇ, ਇਹਨੂੰ ਫਿਰ ਪ੍ਰਫੁੱਲਤ ਕੀਤਾ ਜਾਵੇ। ਇਹ ਮੇਰੇ ਵੱਲ ਵੇਖ ਕੇ, ਮੇਰੇ ਲਾਗੇ ਹੀ ਅਮਰੂਦਾਂ ਦਾ ਬਾਗ ਆ, ਉਹਦੇ ਵਿੱਚ ਵੀ ਰਾਜਮਾਂਹ ਦੀ ਖੇਤੀ ਕੀਤੀ ਆ, ਉਹ ਵੀ ਬਹੁਤ ਵਧੀਆ ਵਾ। ਮੇਰੇ ਵੱਲ ਦੇਖ ਕੇ ਹੀ ਇੱਕ ਭਿੱਖੀਵਿੰਡ ਤੋਂ ਕਿਸਾਨ ਆ, ਉਹਨਾਂ ਨੇ ਨਾਖਾਂ ਦੇ ਬਾਗ ਦੇ ਵਿੱਚ ਰਾਜਮਾਂਹ ਦੀ ਖੇਤੀ ਕੀਤੀ ਆ। ਮੈਨੂੰ ਯੂਪੀ ਦੇ ਵਿੱਚੋਂ ਫੋਨ ਆਇਆ ਸੀ, ਉਹਨਾਂ ਮੈਨੂੰ ਵੀਡੀਓ ਭੇਜੀ ਆ ਵੀ ਅਸੀਂ ਗੰਨੇ ਦੇ ਖੇਤ ਦੇ ਵਿੱਚ ਵੀ ਇਹ ਅ, ਰਾਜਮਾਂਹ ਲਗਾਇਆ ਵਾ। ਉਹ ਵੀ ਮੈਨੂੰ ਫਾਲੋ ਕਰਦੇ ਆ। ਕਾਫੀ ਕਰਨੀ ਪੈਂਦੀ ਆ। ਇਹ ਜਿਹੀ ਜਿੱਦਾਂ ਸਬਜ਼ੀਆਂ ਦੀ ਲੁੱਕ ਆਫਟਰ ਕਰਦੇ ਆ, ਉਸ ਤਰ੍ਹਾਂ ਆਪਾਂ ਰਾਜਮਾਂਹ ਦੀ ਲੁੱਕ ਆਫਟਰ ਕਰਨੀ ਪੈਂਦੀ ਆ। ਖੇਤੀ ਰਾਜਮਾਂਹ ਦੀ ਨੱਬੇ ਦਿਨ ਦੀ ਖੇਤੀ ਆ, ਨੱਬੇ ਦਿਨ ਦੇ ਵਿੱਚ ਦਾਣੇ ਦੇ ਘਰ ਆ ਜਾਂਦੇ ਆ। ਕੋਈ ਵਿੱਚ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ ਹੈਗੀ। ਅੰਮ੍ਰਿਤਸਰ ਦੇ ਵਿੱਚ ਹੀ ਇਹਦੀ ਬਹੁਤ ਡਿਮਾਂਡ ਹੈਗੀ ਆ, ਕਿਉਂਕਿ ਅੱਸੀ ਪਰਸੈਂਟ ਰਾਜਮਾਂਹ ਤਾਂ ਬਾਹਰੋਂ ਆ ਰਿਹਾ ਵਾ, ਕੋਈ ਚਾਈਨਾ ਤੋਂ ਆ ਰਿਹਾ ਵਾ, ਹੋਰ ਕੰਟਰੀਆਂ ਤੋਂ ਆ ਰਿਹਾ ਵਾ। ਇਸ ਕਰਕੇ ਪੰਜਾਬ ਦੇ ਵਿੱਚ ਦਾਲਾਂ ਦੀ ਬੜੀ ਘਾਟ ਆ। ਜਿਹੜਾ ਆਪਾਂ ਬਾਹਰੋਂ ਤੋਂ ਖਰਚ ਕਰਦੇ ਹਾਂ ਚੀਜ਼ਾਂ ਮੰਗਾਉਣ ਤੇ, ਜੇ ਆਪਾਂ ਇੱਥੇ ਕਿਸਾਨ ਨੂੰ ਉਸ ਚੀਜ਼ ਨੂੰ ਸਬਸਿਡੀ ਦਈਏ, ਤੇ ਆਪਾਂ ਬਾਹਰੋਂ ਮੰਗਾਉਣ ਦੀ ਲੋੜ ਨਹੀਂ ਪੈਣੀ।
ਸਾਨੂੰ ਕੱਟਣ ਦੀ ਸਮੱਸਿਆ ਸੀ। ਜਿਹੜਾ ਵਾਹ ਬਣਾਇਆ ਸੀ, ਕੰਬਾਈਨ ਨਾਲ ਨਿਕਲਦਾ ਟੋਟਾ ਬੜਾ ਆਉਂਦਾ ਸੀ ਤੇ ਸਾਨੂੰ ਫੋਰਮੈਨ ਹੈ ਕਿ ਕੰਬਾਈਨ ਵਾਲਾ ਐ- ਐਡਾ ਬਹੁਤ ਵਧੀਆ ਬੀਬਾ ਬੰਦਾ ਮਿਲ ਗਿਆ, ਜਿਹਨੇ ਮਿਹਨਤ ਕਰਕੇ ਇਹਦਾ ਸਮੱਸਿਆ ਹੱਲ ਕਰਤੀ ਆ। ਜਿਹੜਾ ਟੋਟਾ ਹੁਣ ਇੱਕ ਅੱਧਾ ਪਰਸੈਂਟ ਆਉਂਦਾ ਵਾ, ਆਉਣ ਵਾਲੇ ਸੀਜ਼ਨ ਨੂੰ ਗਾਂਹ ਉਹ ਵੀ ਖਤਮ ਆ।
ਦੇਵਰਾਜ ਮੇਰਾ ਨਾਂ ਆ ਤੇ ਮੈਂ ਫਗਵਾੜੇ ਦੇ ਕੋਲ ਖਲਵਾੜਾ ਪਿੰਡ ਆ ਮੇਰਾ ਜੀ, ਤੇ ਉੱਥੋਂ ਦਾ ਮੈਂ ਹੈਗਾ। ਤੇ ਆਪਣੇ ਕੋਲ ਆ ਕੰਬਾਈਨਾਂ, ਆਪਣੇ ਕੋਲ ਤਿੰਨ ਕੰਬਾਈਨਾਂ ਜੀ। ਤੇ ਇਹ ਜਿਹੜੀ ਕੰਬਾਈਨ ਆ, ਇਹ ਕਣਕ ਝੋਨਾ ਵੀ ਵੱਢਦੀ ਆ ਤੇ ਅਸੀਂ ਕਰਨੌਲੀ ਬੂਟੀ ਉਹ ਵੀ ਇਹਦੇ ਨਾਲ ਵੱਢਦੇ ਆ ਜੀ। ਤੇ ਇਹ ਭਾਜੀ ਹੁਣਾਂ ਦਾ, ਰੰਧਾਵਾ ਸਾਹਿਬ ਆ, ਇਹਨਾਂ ਦਾ ਸਾਨੂੰ ਫੋਨ ਆਇਆ ਵੀ ਅਸੀਂ ਨਾ ਰਾਜਮਾਂਹ ਲਾਏ ਹੋਏ ਆ ਸੱਠ ਸੱਤਰ ਖੇਤ, ਵੀ ਤੁਸੀਂ ਰਾਜਮਾਂਹ ਕੱਢ ਦਿਓਗੇ?
ਮੈਂ ਇਹਨਾਂ ਨੂੰ ਦੱਸਿਆ ਸੀਗਾ ਵੀ ਮੈਂ ਕਿਹਾ ਵੀ ਅਸੀਂ ਕੱਢੇ ਤਾਂ ਹੈ ਨਹੀਂ, ਤੇ ਅਸੀਂ ਮਤਲਬ ਜਿੱਦਾਂ ਪਹਿਲਾਂ ਛੋਲੇ, ਕਾਲੇ ਛੋਲੇ ਤੇ ਚਿੱਟੇ ਛੋਲੇ, ਇਹੋ ਜਿਹੀਆਂ ਫਸਲਾਂ ਐਮਪੀ 'ਚ, ਗੁਜਰਾਤ 'ਚ ਬਹੁਤ ਕੱਢਦੇ ਰਹੇ ਆ, ਵੀ ਰਾਜਮਾਂਹ ਅਸੀਂ ਕੱਢ ਕੇ ਦੇਖਾਂਗੇ, ਵੀ ਤੁਹਾਡੀ ਜਿਹੜੀ ਸਮੱਸਿਆ ਹੈਗੀ ਉਹ ਅਸੀਂ ਹੱਲ ਜ਼ਰੂਰ ਕਰ ਦੇਵਾਂਗੇ, ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੇ ਇਸ ਕਰਕੇ ਫਿਰ ਸਾਨੂੰ ਦੋ ਤਿੰਨ ਦਿਨ ਲੱਗੇ ਆ। ਅਸੀਂ ਜਿੱਦਾਂ ਪੁਲੀਆਂ ਪਲੀਆਂ ਦੀ, ਬੈਲਟਾਂ ਦੀ ਚੇਂਜਿੰਗ ਕੀਤੀ ਆ, ਚੇਂਜਿੰਗ ਕਰਕੇ ਪਹਿਲਾਂ ਲਾਈ ਅਸੀਂ, ਤੇ ਜਿੱਦਾਂ ਟੋਟਾ ਥੋੜ੍ਹਾ ਵੱਧ ਆਉਂਦਾ ਸੀਗਾ, ਫਿਰ ਅਸੀਂ ਦੁਬਾਰਾ ਸੈਟਿੰਗ ਕੀਤੀ ਆ। ਦੁਬਾਰਾ ਸੈਟਿੰਗ ਕਰਕੇ ਫਿਰ ਇਹਨਾਂ ਦੀ ਤਸੱਲੀ ਕਰਾਈ ਆ। ਹੁਣ ਬਿਲਕੁਲ ਜਿੱਦਾਂ ਇੱਕ ਅੱਧਾ ਪਰਸੈਂਟ ਜਿਹੜੀ ਹੈਗੀ ਆ ਉਹ ਟੋਟਾ ਆਉਂਦਾ ਆ, ਤੇ ਰਾਜਮਾਂਹ ਬਿਲਕੁਲ ਸਾਫ਼ ਨਿਕਲਦੇ ਆ। ਤੇ ਜਿਹੜੀ ਹੁਣ ਦਾਣਿਆਂ ਦੀ ਵਿੱਚ ਵਾਪਸੀ ਜਾਂਦੀ ਸੀ, ਉਹ ਵੀ ਅਸੀਂ ਪਿੱਛੋਂ ਬੰਦ ਕਰਕੇ, ਜਿਹੜਾ ਦਾ- ਦਾਣਾ ਦੀ ਸ਼ਵੈ ਦ- ਦੁਬਾਰਾ ਥ੍ਰੈਸ਼ਿੰਗ ਹੁੰਦੀ ਸੀਗੀ, ਉਹ ਵੀ ਅਸੀਂ ਬੰਦ ਕਰ ਦਿੱਤੀ ਆ। ਇਸ ਕਰਕੇ ਹੁਣ ਜਿਹੜਾ ਇਹ ਕੰਮ ਬਹੁਤ ਸਾਫ਼ ਆ। ਤਬਦੀਲੀ ਅਸੀਂ ਇਹਨਾਂ ਦੀ ਪੁਲੀਆਂ ਦੀ ਚੇਂਜਿੰਗ ਕੀਤੀ ਆ ਤੇ ਵਿੱਚੋਂ ਸੈਟਿੰਗ ਕੀਤੀ ਆ। ਜਿਹੜਾ ਕੋਈ ਦ- ਅ, ਦੁਬਾਰਾ ਥ੍ਰੈਸ਼ਿੰਗ ਹੁੰਦੀ ਸੀ ਦਾਣੇ ਦੀ, ਉਹ ਦੁਬਾਰਾ ਥ੍ਰੈਸ਼ਰ ਦੇ ਕੋਲ ਦਾਣਾ ਨਹੀਂ ਜਾਂਦਾ। ਜਦੋਂ ਅ, ਦੁਬਾਰਾ ਥ੍ਰੈਸ਼ਰ ਕੋਲ ਦਾਣਾ ਜਾਂਦਾ ਸੀਗਾ, ਉਹ ਫਿਰ ਟੁੱਟਣ ਦਾ ਜ਼ਿਆਦਾ ਕਾਰਨ ਉਹੀ ਸੀਗਾ ਵੀ ਦਾਣਾ ਜਿਹੜਾ ਅ, ਦੁਬਾਰਾ ਥ੍ਰੈਸ਼ਰ ਕੋਲ ਜਾਂਦਾ ਤਾਂ ਉਹ ਦਾਣਾ ਟੁੱਟਦਾ ਸੀਗਾ।
ਫੋਰਮੈਨ ਸਾਡਾ ਬਹੁਤ ਨੇਕ ਬੰਦਾ ਨਿਕਲਿਆ, ਸਿਆਣਾ ਬੰਦਾ ਨਿਕਲਿਆ, ਜਿਹਨੇ ਮਿਹਨਤ ਕਰਕੇ ਸਾਡੀ ਸਮੱਸਿਆ ਹੱਲ ਕਰਤੀ ਇਹਨੇ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਾਜਮਾਂਹ ਦੀ ਖੇਤੀ ਰੰਧਾਵਾ ਸਾਹਿਬ ਜੋ ਕਰ ਰਹੇ ਨੇ, ਪਿਛਲੇ ਲਗਭਗ ਬਾਰਾਂ ਚੌਦਾਂ ਸਾਲ ਤੋਂ ਇਹ ਕਰ ਰਹੇ, ਟਰਾਈ ਕਰ ਰਹੇ ਨੇ। ਇਹਨਾਂ ਨੂੰ ਕਾਮਯਾਬੀ ਮਿਲੀ ਆ, ਵਧੀਆ ਝਾੜ ਆਉਂਦਾ ਰਿਹਾ, ਪਰ ਜਿਹੜੀ ਮੇਨ ਜਿਹੜੀ ਸਮੱਸਿਆ ਸੀ ਇਹਨਾਂ ਦੀ, ਉਹ ਥ੍ਰੈਸ਼ਿੰਗ ਦੀ ਸੀ। ਇਹਨਾਂ ਨੇ ਥ੍ਰੈਸ਼ਿੰਗ ਜਿਹੜੇ ਥ੍ਰੈਸ਼ਰ ਵੀ ਬਣਾਇਆ ਵਾ, ਉਹਨਾਂ ਵਿੱਚ ਵੀ ਟੋਟਾ ਆਉਂਦਾ ਰਿਹਾ। ਇੱਕ ਤੇ ਉਹਦੇ ਨਾਲ ਜਿਹੜੀ ਲੇਬਰ ਵੀ ਜ਼ਿਆਦਾ ਲੱਗਦੀ, ਕੋਸਟ ਜ਼ਿਆਦਾ ਆਉਂਦੀ ਸੀ। ਇਸ ਸਾਲ ਇਹਨਾਂ ਦਾ ਸੰਪਰਕ ਦੇਵਰਾਜ ਜੀ ਨਾਲ ਹੋਇਆ, ਜੋ ਫੋਰਮੈਨ ਨੇ ਕੰਬਾਈਨ ਦੇ। ਇਹਨਾਂ ਨੇ ਬੜੀ ਵਧੀਆ ਜਿਹੜੇ ਕੰਬਾਈਨ ਦੀ ਸੈਟਿੰਗ ਕੀਤੀ ਆ, ਉਹਦੇ ਨਾਲ ਜਿਹੜਾ ਟੋਟਾ ਵੀ ਘੱਟ ਆਇਆ ਵਾ, ਸਮਾਂ ਘੱਟ ਲੱਗਾ ਵਾ। ਇਹਨਾਂ ਨੂੰ ਬੜੀ ਸੈਟੀਸਫਾਈ ਨੇ ਕਿ ਸਾਡਾ ਜਿਹੜਾ ਅ, ਜਿਹੜੀ ਮੇਨ ਸਮੱਸਿਆ ਸੀ ਰਾਜਮਾਂਹਾਂ ਦੀ, ਉਹ ਹੱਲ ਹੋ ਗਈ ਆ। ਇਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੌਸਮ ਇਦਾਂ ਦਾ ਅਨੁਕੂਲ ਰਹਿੰਦਾ ਵਾ, ਕਿਉਂਕਿ ਠੰਡ ਜਿਹੜੀ ਥੋੜ੍ਹੀ ਵੱਧ ਹੀ ਆ, ਜਿਹੜਾ ਅ, ਜਿਹੜੀ ਮਾਰਚ ਦੇ ਵਿੱਚ ਗਰਮੀ ਨਾ ਪਵੇ, ਤੇ ਆਉਣ ਵਾਲੇ ਸਾਲਾਂ ਦੇ ਵਿੱਚ ਰਕਬਾ ਜਿਹੜਾ ਇਹਨਾਂ ਵੱਲ ਵੇਖ ਕੇ ਹੋਰ ਵੀ ਲੋਕ ਜਿਹੜੇ ਆ, ਇਹ ਇੱਦਾਂ ਜਿਹੜੀ ਇਹ ਖੇਤੀ ਰਾਜਮਾਂਹ ਦੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੋਰ ਪ੍ਰਚਲਿਤ ਹੋ ਸਕਦੀ ਹੈ, ਕਿਉਂਕਿ ਮੇਨ ਜਿਹੜੀ ਸਮੱਸਿਆ ਸੀ ਥ੍ਰੈਸ਼ਿੰਗ ਦੀ, ਉਹ ਇਹਨਾਂ ਦੀ ਹੱਲ ਹੋ ਗਈ ਆ।
ਰਾਜਮਾਂਹ ਜਿਹੜੀ ਆ ਪੰਜਾਬ ਦੇ ਵਿੱਚ ਖੇਤੀ ਜਿਹੜੀ ਆ ਮੈਂ ਸ਼ੁਰੂ ਕੀਤੀ ਆ, ਕਿਉਂਕਿ ਮੈਨੂੰ ਅੱਠ ਦਸ ਸਾਲ ਹੋ ਗਏ ਆ ਰਾਜਮਾਂਹ ਦੀ ਖੇਤੀ ਕਰਦੇ ਨੂੰ। ਮੈਂ ਹਰ ਸਾਲ ਇਸ 'ਚੋਂ ਚੰਗੀ ਇਨਕਮ ਪੈਦਾ ਕਰਦਾ ਵਾਂ, ਕੋਈ ਮੁਸ਼ਕਲ ਨਹੀਂ ਹੈਗੀ। ਹੁਣ ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਰਾਜਮਾਂਹ ਦੀ ਖੇਤੀ ਕਰਨ ਦਾ ਕਿੰਨੀ ਵਧਾਉਣੀ ਹੋਰ ਇਹ ਵਾਹਿਗੁਰੂ ਜਾਣਦਾ ਵਾ। ਉਹਦੀ ਹਿੰਮਤ ਨਾਲ ਹੀ ਰਾਜਮਾਂਹ ਦੇ ਕਾਬੂ ਕੀਤੇ ਸੀ, ਉਹਦੀ ਹਿੰਮਤ ਨਾਲ ਅਗਾਂਹ ਹੁਣ ਵਧਣਾ ਅਸੀਂ। ਇਸ ਵਕਤ ਅਸੀਂ ਜਿਹੜਾ ਯੀਲਡ ਵੀ ਬਹੁਤ ਵਧੀਆ ਵਾ, ਅਸੀਂ ਇਸ ਵਿੱਚ ਹੰਡਰਡ ਪਰਸੈਂਟ ਕਾਮਯਾਬ ਆ।